ਗੁਰੂ ਪਿਆਰੀ ਸਾਧ ਸੰਗਤ, ਜ਼ਿੰਦਗੀ ਨੂੰ ਸਮਝਣ ਦੇ, ਜ਼ਿੰਦਗੀ ਨੂੰ ਜਿਉਣ ਦੇ a lot of ways ਨੇ, ਬੜੇ ਰਾਸਤੇ ਨੇ। ਔਰ ਜਿੰਨੇ ਅਸੀਂ ਬੈਠੇ ਹਾਂ, ਇਹ ਜ਼ਿੰਦਗੀ ਸਤਿਗੁਰ ਨੇ ਸਾਨੂੰ ਦੇ ਦਿੱਤੀ ਹੈ, ਸਾਨੂੰ ਬਖਸ਼ ਦਿੱਤੀ ਹੈ। ਹੁਣ ਸਾਡੀ ਮਰਜ਼ੀ ਹੈ, ਇਹ ਹੁਣ ਸਾਡੀ ਤਮੰਨਾ ਹੈ ਕਿ ਅਸੀਂ ਜ਼ਿੰਦਗੀ ਨੂੰ ਕਿਵੇਂ ਜਿਉਣਾ ਹੈ। ਸਾਡੀ ਮਰਜ਼ੀ ਹੈ ਇਸ ਜ਼ਿੰਦਗੀ ਨੂੰ ਕਿੱਧਰ ਲੈ ਕੇ ਜਾਣਾ ਹੈ। ਸਾਡੀ ਮਰਜ਼ੀ ਹੈ ਇਸ ਨੂੰ ਡੋਬਣਾ ਹੈ। ਸਾਡੀ ਮਰਜ਼ੀ ਹੈ ਕਿ ਇਸ ਨੂੰ ਪਾਰ ਲਾਉਣਾ ਹੈ। ਸਾਡੀ ਮਰਜ਼ੀ ਹੈ ਕਿ ਜਿਹੜੀ ਇਹ ਮਿੱਟੀ ਸਾਨੂੰ ਮਿਲੀ ਹੈ ਇਹਨੂੰ ਮਿੱਟੀ ਕਰਨਾ ਹੈ ਕਿ ਜਿਹੜੀ ਮਿੱਟੀ ਮਿਲੀ ਹੈ ਇਸ ਨੂੰ ਅਸੀਂ ਖਰਾ ਸੋਨਾ ਬਣਾਉਣਾ ਹੈ। It's completely depend on us, ਸਾਡੇ ਤੇ ਨਿਰਭਰ ਕਰਦਾ ਹੈ। ਪਿਆਰੀ ਸੰਗਤ, ਜਿਨ੍ਹਾਂ ਰੱਬ ਦੇ ਰਸੀਆਂ ਨੂੰ, ਜਿਨ੍ਹਾਂ ਸਿਮਰਨ ਕਰਨ ਵਾਲਿਆਂ ਨੂੰ ਦੇਖੋ, ਕਦੇ ਕਦੇ ਸੋਚ ਕੇ ਵੇਖਿਓ ਕਿ ਅੱਖਾਂ ਖੋਲ ਕੇ ਸਾਰਾ ਦਿਨ ਆਪਾਂ ਤੁਰੇ ਫਿਰਦੇ ਹਾਂ, ਅੱਖਾਂ ਖੋਲ ਕੇ ਸਵੇਰੇ 4 ਵਜੇ ਤੋਂ ਰਾਤ ਦੇ 10 ਵਜੇ ਤੱਕ ਅੱਖਾਂ ਖੁੱਲੀਆਂ ਰਹਿੰਦੀਆਂ ਨੇ। ਤੇ ਇਹਨਾਂ ਖੁੱਲੀਆਂ ਅੱਖਾਂ ਦੇ ਨਾਲ, ਜਿਹੜੀਆਂ ਇਹ ਖੁੱਲੀਆਂ ਅੱਖਾਂ ਰਹਿੰਦੀਆਂ, ਇਹਨਾਂ ਖੁੱਲੀਆਂ ਅੱਖਾਂ ਦੇ ਨਾਲ ਅਸੀਂ ਸੰਸਾਰ ਵੇਖਦੇ ਹਾਂ, ਦੁਨੀਆ ਵੇਖਦੇ ਹਾਂ, ਜੱਗ ਵੇਖਦੇ ਹਾਂ, ਦੁਨੀਆ ਦੇ ਰੰਗ ਵੇਖਦੇ ਹਾਂ, ਦੁਨੀਆ ਦੀਆਂ ਗੱਲਾਂ ਬਾਤਾਂ ਵੇਖਦੇ ਹਾਂ, ਆਪਣੇ ਬੇਗਾਨੇ ਵੇਖਦੇ ਹਾਂ। ਕਿੰਨੇ ਦਰਸ਼ਨ ਇਹਨਾਂ ਖੁੱਲੀਆਂ ਅੱਖਾਂ ਨਾਲ ਅਸੀਂ ਕਰਦੇ ਹਾਂ। ਪਰ ਗੁਰੂ ਪਿਆਰੀ ਸਾਧ ਸੰਗਤ, ਜੇ ਕੋਈ ਸਾਨੂੰ ਕਹਿ ਦੇਵੇ ਕਿ 2 ਘੰਟੇ ਤੂੰ ਅੱਖਾਂ ਬੰਦ ਕਰਕੇ ਬਹਿਣਾ ਹੈ ਆਪਣੇ ਪਿਆਰੇ ਦੀ ਯਾਦ ਵਿੱਚ, ਕਦੇ ਸੋਚ ਕੇ ਵੇਖੋ ਇਹ ਚੀਜ਼ ਸਾਡੇ ਲਈ ਕਿੰਨੀ ਮੁਸ਼ਕਿਲ ਹੈ। ਮੇਰੀ ਗੱਲ ਨੂੰ ਫੇਰ ਸਮਝੋ। With open eyes life become easy. ਜ਼ਿੰਦਗੀ ਬੜੀ ਆਸਾਨ ਲੱਗਦੀ ਹੈ ਜਦੋਂ ਅੱਖਾਂ ਖੁੱਲੀਆਂ ਹੁੰਦੀਆਂ, ਲੇਕਿਨ ਜਦੋਂ ਅੱਖਾਂ ਬੰਦ ਹੁੰਦੀਆਂ ਨੇ ਔਰ ਅੱਖਾਂ ਬੰਦ ਕਰਕੇ ਬਹਿਣਾ ਮਿਲ ਜਾਵੇ ਸਾਨੂੰ, ਇਹ ਜਿਹੜੀ ਸਿਟਿੰਗ ਹੈ, ਇਹ ਬਹਿਣਾ ਹੈ ਜਿਹੜਾ ਨਾ, ਇਹ ਬੜਾ ਔਖਾ ਕੰਮ ਹੈ। ਅਪਲਾਈ ਕਰਕੇ ਵੇਖਿਓ ਕਦੇ ਆਪਣੇ ਆਪ ਤੇ। ਜੋ ਜ਼ਿੰਦਗੀ ਸਾਨੂੰ ਮਿਲੀ ਹੈ, ਕਦੇ ਇਸ ਜ਼ਿੰਦਗੀ ਤੇ ਅਪਲਾਈ ਕਰਕੇ ਵੇਖਿਓ ਕਿ ਸਵੇਰੇ ਉੱਠ ਕੇ ਸ੍ਰੀ ਜਪਜੀ ਸਾਹਿਬ ਦਾ ਪਾਠ ਕਰਨ ਤੋਂ ਬਾਅਦ, 5 ਬਾਣੀਆਂ ਦਾ ਪਾਠ ਕਰਨ ਤੋਂ ਬਾਅਦ, ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕਰਨ ਤੋਂ ਬਾਅਦ ਫਿਰ ਆਪਣੇ ਮਨ ਨਾਲ ਇੱਕ ਵਾਅਦਾ ਕਰਿਓ ਕਿ ਮੈਂ ਅੱਜ 1 ਘੰਟਾ ਅੱਖਾਂ ਬੰਦ ਕਰਕੇ ਬਹਿਣਾ ਹੈ।
ਤੁਹਾਨੂੰ ਜੇਕਰ ਤੁਸੀਂ ਇਹ ਪ੍ਰਕਿਰਿਆ ਕਰੋਗੇ ਤਾਂ ਤੁਹਾਨੂੰ ਸਮਝ ਆਏਗੀ ਕਿ ਸਿਮਰਨ ਕਰਨ ਵਾਲੇ ਜਿਹੜੇ ਸਿਮਰਨ ਦੇ ਰਸੀਏ ਨੇ। ਦੇਖੋ, ਬਾਰ-ਬਾਰ ਇੱਕ ਸ਼ਬਦ ਆਉਂਦਾ ਰਸੀਆ, ਰਸ ਪੀਣ ਵਾਲਾ, ਜਿਨ੍ਹਾਂ ਨੇ ਰਸ ਪੀਤਾ, ਜਿਨ੍ਹਾਂ ਨੂੰ ਸਤਿਗੁਰ ਕਹਿੰਦੇ ਨੇ ਆਤਮ ਰਸ ਜਿਨ ਜਾਣਿਆ। ਉਹ ਆਤਮ ਰਸ ਨੂੰ ਪੀਣ ਵਾਲੇ ਜਿਹੜੇ ਲੋਕ ਨੇ, ਔਰ ਹਰ ਰੰਗ ਸਹਿਜੇ ਮਾਣ, ਜਿਨ੍ਹਾਂ ਨੇ ਆਤਮ ਰਸ ਨੂੰ ਪੀਤਾ ਔਰ ਬੜੇ ਸਹਿਜੇ, ਬੜੇ ਸਲੋ, ਬੜੇ ਹੌਲੀ ਹੌਲੀ, ਜਿਨ੍ਹਾਂ ਨੂੰ ਇਹ ਸਮਝ ਸੀ ਕਿ ਮਾਲੀ ਦਾ ਕੰਮ ਪਾਣੀ ਪਾਉਣਾ ਤੇ ਭਰ ਭਰ ਮਸ਼ਕਾਂ ਪਾਵੇ, ਜਿਨ੍ਹਾਂ ਨੂੰ ਇਹ ਖਿਆਲ ਸੀ, ਜਿਨ੍ਹਾਂ ਨੂੰ ਇਹ ਕਲੀਅਰ ਸਮਝ ਆ ਚੁੱਕੀ ਸੀ ਕਿ ਮਾਲੀ ਦਾ ਕੰਮ ਪਾਣੀ ਪਾਉਣਾ ਤੇ ਭਰ ਭਰ ਮਸ਼ਕਾਂ ਪਾਵੇ, ਮਾਲਿਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ, ਇਹ ਮਰਜ਼ੀ ਉਹਦੀ ਹੈ।